ਨਗਰ ਨਿਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ, ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ
ਕਿ ਜਿਹੜੇ ਤਾਰੋਂ ਪਾਰ ਜ਼ਮੀਨ ਦੀ ਫਸਲ ਵਿੱਚ ਹੈਗੀ ਆ, ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਬੜੇ ਚੁਕੰਨੇ ਹੋ ਕੇ ਰਹਿਣਾ। ਜੇ ਕੋਈ ਹਰਕਤ ਮਾੜੀ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਦੱਸਣਾ ਹੈ।
ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੇ ਮਾਹੌਲ ਆ ਖਰਾਬ ਹੋਣ ਡੇ ਆ,
ਇਹਦੇ ਵਾਸਤੇ ਸਾਨੂੰ ਬਿਲਕੁਲ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਨੌਜਵਾਨਾਂ ਅੱਗੇ ਬੇਨਤੀ ਆ ਕਿ ਉਹ ਵੀ ਰਾਤ ਨੂੰ ਵਾਰੋ ਵਾਰੀ ਆਪਣੀ ਡਿਊਟੀ ਦੇਣ। ਜੇ ਕੋਈ ਹਰਕਤ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਰਿਪੋਰਟ ਦੇਣੀ ਆ, ਕਿਉਂਕਿ ਅਸੀਂ ਖਾਸ ਚੌਂਤਰਾ ਸਲਾਦ ਜਿਹੜੇ ਆ ਬਾਰਡਰ ਤੇ ਆ। ਇਹ ਸਾਰਿਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਬੜੇ ਚੁਕੰਨੇ ਹੋ ਕੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।